ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਵਾਲੀ ਆਪਣੀ ਕਲੈਕਸ਼ਨ ਜਿਹੜੀ ਆਪਾਂ ਲੈ ਕੇ ਆਏ ਹਾਂ, ਆਪਣੇ ਮਤਲਬ ਸੂਟ ਸਟਿਚ ਹੋ ਕੇ ਜਾ ਰਹੇ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ seven eight eight nine one four eight two three eight, ਇਹ ਆਪਣਾ WhatsApp number ਹੈ ਜੀ। ਤੁਸੀਂ ਆਪਾਂ ਨੂੰ ਇਹ ਨੰਬਰ ਦੇ ਉੱਪਰ ਕਿਸੇ ਵੀ ਸੂਟ ਦੀ, ਜਿੱਦਾਂ ਤੁਹਾਨੂੰ ਕੋਈ ਪਸੰਦ ਆਉਂਦਾ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹ ਹੈਗਾ ਜੀ ਆਪਣਾ ਫਰਸਟ ਸੂਟ। ਇਹ ਹੈਗਾ ਬੜਾ ਪਿਆਰਾ ਜਿਹਾ ਪੀਚ ਕਲਰ। ਠੀਕ ਹੈ ਜੀ, ਪੀਚ ਕਲਰ ਹੈ ਇਹ ਤੇ ਵਿਸਕੋਸ ਔਰਗੈਂਜ਼ਾ ਦੀ ਪਿਓਰ ਦੀ ਸ਼ਰਟ ਹੈ ਜੀ। ਇਹ ਸ਼ਰਟ ਦੇ ਵਿੱਚ ਬੂਟੀ ਹੈ, ਛੋਟੀ ਛੋਟੀ ਡਾਟਸ ਦਿੱਤੇ ਹੋਏ ਆ ਜਰੀ ਦੇ। ਇਹ ਫੈਬਰਿਕ ਹੀ ਇਦਾਂ ਪੀਚ, ਬੜਾ ਪਿਆਰਾ ਜਿਹਾ ਮਿੱਠਾ ਜਿਹਾ ਪੀਚ ਸ਼ੇਡ ਹੈ ਇਹ। ਤੇ ਇਹਦੇ ਉੱਪਰ ਮਿਕਸ ਦੋ ਤਿੰਨ ਤਿੰਨ ਚਾਰ ਤਰ੍ਹਾਂ ਦਾ ਮੀਨਸ ਇਹਦੇ ਉੱਪਰ ਕੰਮ ਹੋਇਆ ਹੋਇਆ, ਗੋਟੇ ਵਗੈਰਾ ਦਾ, ਜਰੀ ਦਾ ਥ੍ਰੈਡ ਦਿੱਤਾ ਹੋਇਆ, ਮਤਲਬ ਮਿਕਸ ਕੰਮ ਹੈ, ਡੋਰੀ ਦਾ ਕੰਮ ਆ ਜਾਂਦਾ। ਤਾਂ ਕਾਫੀ ਇਹਦੇ ਤੇ ਮਿਹਨਤ ਲੱਗੀ ਹੋਈ ਹੈ ਸੂਟ ਨੂੰ ਰੈਡੀ ਹੋਣ ਤੇ, ਤੇ ਟਾਈਮ ਵੀ ਲੱਗਿਆ ਹੋਇਆ ਕਿਉਂਕਿ ਅਲੱਗ-ਅਲੱਗ ਕਾਰੀਗਰਾਂ ਦੇ ਹੱਥਾਂ 'ਚ ਜਾਂਦਾ, ਮਤਲਬ ਤਿੰਨ ਚਾਰ ਤਰ੍ਹਾਂ ਦਾ ਆਪਾਂ ਇਹਨੂੰ ਵਰਕ ਦਿੱਤਾ। ਠੀਕ ਹੈ ਜੀ, ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈ Sukh.designer ਦੇ ਨਾਮ ਤੇ, ਤੁਸੀਂ ਉੱਥੇ ਜਾ ਕੇ ਵੀ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉੱਥੇ ਵੀ। ਠੀਕ ਹੈ ਜੀ, ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ, ਤਾਂ ਅਲੱਗ ਜਿਹਾ ਪੈਟਰਨ ਆਪਣਾ। ਇਹਦੀ ਨੈਕ ਆ ਜਾਂਦੀ ਹੈ ਜੀ, ਇਦਾਂ ਨੈਕ ਰੈਡੀ ਕੀਤੀ ਹੋਈ ਹੈ, ਵਿੱਚ ਆਪਾਂ ਪਾਈਪਿੰਗ ਦੇ ਕੇ ਇਦਾਂ ਨੈਕ ਬਣਾਈ ਹੋਈ ਆ। ਠੀਕ ਹੈ, ਇਦਾਂ ਫੈਬਰਿਕ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਮਿੱਠਾ ਜਿਹਾ ਪੀਚ ਕਲਰ ਹੈ ਐਂਡ ਵਿੱਚ ਜਰੀ ਦੀ ਬੂਟੀ ਹੈ। ਠੀਕ ਹੈ, ਬਾਕੀ ਔਰਗੈਂਜ਼ਾ ਇਦਾਂ ਦਾ ਫੈਬਰਿਕ ਨਹੀਂ, ਤੁਸੀਂ ਦੇਖ ਸਕਦੇ ਹੋ ਵੀ ਫੁੱਲਮਾ ਜਿਹਾ ਹੁੰਦਾ ਜਿੱਦਾਂ ਫਲਫੀ, ਉਦਾਂ ਨਹੀਂ, ਬਿਲਕੁਲ ਸੌਫਟ ਫੈਬਰਿਕ ਆ ਇਹ। ਠੀਕ ਹੈ ਜੀ, ਤੇ ਇਹ ਬਹੁਤ ਹੀ ਪਿਆਰਾ ਜਿਹਾ ਆਪਣਾ ਡਿਜ਼ਾਈਨ ਰੈਡੀ ਹੋਇਆ। ਇਹਦੀ ਨੈਕ ਲਾਈਨ ਆ ਗਈ ਜੀ ਐਂਡ ਕਲੀਆਂ ਦਾ ਪੈਨਲ ਆ ਗਿਆ ਉੱਪਰ ਤੋਂ ਹੀ ਨੈਕ ਤੋਂ, ਪੂਰੇ ਸ਼ਰਟ ਦੇ ਵਿੱਚ ਇਦਾਂ ਕਲੀਆਂ ਆ ਜਾਂਦੀਆਂ। ਇਹ ਪੂਰੀ ਸ਼ਰਟ ਆ ਗਈ ਇਦਾਂ ਕਲੀਆਂ। ਠੀਕ ਹੈ ਜੀ, ਹੈਵੀ ਦੇ ਵਿੱਚ ਇਹ ਆਪਣਾ ਡਿਜ਼ਾਈਨ ਰੈਡੀ ਹੋਇਆ। ਸਲੀਵਸ ਤੇ ਪੂਰੇ ਵਰਕ ਆ ਗਿਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਚਾਕਾਂ ਤੇ ਐਂਡ ਇਹਦਾ ਘੇਰਾ ਆ ਗਿਆ ਜੀ, ਤੁਸੀਂ ਚੈੱਕ ਕਰੋ। ਇਹ ਪੂਰਾ ਮੀਨਸ ਡੋਰੀ ਦਾ ਕੰਮ ਆ ਜਾਂਦਾ, ਗੋਟੇ ਦਾ, ਰੇਸ਼ਮ ਦਾ, ਵਿੱਚ ਜਰੀ ਦਾ ਟੱਚ ਆ ਜਾਂਦਾ। ਠੀਕ ਹੈ ਜੀ, ਇਹਦਾ ਘੇਰਾ ਆ ਗਿਆ, ਹੈਵੀ ਦੇ ਵਿੱਚ ਘੇਰਾ ਆ ਜਾਂਦਾ, ਚਾਕ ਆ ਗਏ, ਮਤਲਬ ਪੂਰੇ ਭਰਮਾ ਕੰਮ ਆ ਗਿਆ। ਇਹ ਹੈਂਡ ਵਰਕ ਨੂੰ ਵੀ ਪਿੱਛੇ ਛੱਡ ਰਿਹਾ ਇਹ ਸੂਟ ਆਪਣਾ, ਕਿਉਂਕਿ ਇਹਦੇ ਚ ਹੈਂਡ ਦਾ ਵੀ ਆਪਾਂ ਟੱਚ ਦਿੱਤਾ ਹੋਇਆ, ਬਟ ਜਿਹੜਾ ਪ੍ਰੋਪਰ ਆਪਾਂ ਹੈਂਡ ਵਰਕ ਦਾ ਪੀਸ ਰੈਡੀ ਕਰਦੇ ਹਾਂ ਉਹਦੇ ਨਾਲੋਂ ਵੀ ਜ਼ਿਆਦਾ ਇਹਦੀ ਗ੍ਰੇਸ ਆ ਰਹੀ ਹੈ। ਠੀਕ ਹੈ ਜੀ, ਐਂਡ ਇਹ ਇਹਦੀਆਂ ਸਲੀਵਸ ਆ ਗਈਆਂ। ਸਲੀਵਸ ਦੇ ਉੱਪਰ ਵੀ ਪੂਰਾ ਬਾਰਡਰ ਦੇ ਕੇ ਆਪਾਂ ਐਂਡ ਬੰਚ ਦਿੱਤਾ ਹੋਇਆ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਥੋੜਾ ਜਿਹਾ ਜ਼ਰੀ ਦਾ ਗ੍ਰੀਨ ਜਿਹਾ ਟੱਚ ਦਿੱਤਾ ਹੋਇਆ ਇਹਨੂੰ ਗ੍ਰੇਸ ਫੁੱਲ ਦੇਣ ਲਈ। ਪੀਚ ਦੇ ਨਾਲ ਗ੍ਰੀਨ ਬਹੁਤ ਉੱਠ ਕੇ ਆਇਆ, ਤਾਂ ਗ੍ਰੀਨ ਕਲਰ ਦੀ ਆਪਾਂ ਇਹਨੂੰ ਦੇਖੋ ਫਿਨਿਸ਼ਿੰਗ ਦਿੱਤੀ ਹੋਈ ਹੈ ਘੇਰਾ ਤੇ ਚਾਕਾਂ ਤੇ, ਜੋ ਕਿ ਬਹੁਤ ਗ੍ਰੇਸਫੁਲ ਲੱਗ ਰਹੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਹੈਵੀ ਸ਼ਰਟ ਰੈਡੀ ਹੋਈ ਹੈ ਜੀ। ਇਹ ਕਲਰ ਬਹੁਤ ਪਿਆਰਾ, ਤੁਸੀਂ ਦੇਖੋ ਸੌਫਟ ਫੈਬਰਿਕ ਹੈ ਇਹ, ਜਿੱਦਾਂ ਮਤਲਬ ਔਰਗੈਂਜ਼ਾ ਦੇ ਕਈ ਫੈਬਰਿਕ ਹੁੰਦੇ ਆ ਬਹੁਤ ਜ਼ਿਆਦਾ ਖੜੇ ਖੜੇ, ਉੱਦਾਂ ਨਹੀਂ ਹੈਗਾ ਇਹ, ਠੀਕ ਹੈ ਜੀ। ਇਹ ਇਹਦਾ ਫਰੰਟ ਆ ਗਿਆ ਜੀ ਐਂਡ ਇਹਦਾ ਪੂਰੇ ਬੈਕ ਤੇ ਵੀ ਸੇਮ ਹੀ ਕੰਮ ਦਿੱਤਾ ਹੋਇਆ, ਆਪਾਂ ਚੈੱਕ ਕਰ ਸਕਦੇ ਹੋ। ਇਹ ਪੂਰੇ ਬੈਕ ਦੇ ਉੱਪਰ ਕਲੀਆਂ ਆ ਗਈਆਂ ਇਦਾਂ, ਠੀਕ ਹੈ ਜੀ। ਐਂਡ ਬੈਕ ਚਾਕ ਸੇਮ ਆ ਗਏ। ਬੈਕ ਦੇ ਘੇਰੇ ਤੇ ਆਪਾਂ ਚਾਕਾਂ ਵਾਲਾ ਬਾਰਡਰ ਦਿੱਤਾ ਹੋਇਆ। ਫਰੰਟ ਹੈਵੀ ਬਾਰਡਰ ਆ ਗਿਆ, ਬੈਕ ਤੇ ਇਦਾਂ ਚਾਕਾਂ ਦਾ ਬਾਰਡਰ ਆ ਜਾਂਦਾ। ਇਹ ਸਲੀਵਸ ਤੇ ਕੰਮ ਆ ਗਿਆ, ਮਤਲਬ ਪੂਰੀ ਇਹਦੀ ਬੈਕ ਵੀ ਹੈਵੀ ਆ ਜਾਂਦੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਪੂਰਾ ਬੈਕ ਦਾ ਕੰਮ ਆ ਗਿਆ ਇਹਦਾ, ਠੀਕ ਹੈ ਜੀ। ਐਂਡ ਫਰੰਟ ਐਂਡ ਬੈਕ ਇਦਾਂ। ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਉੱਠ ਕੇ ਆਇਆ, ਬਟ ਤੁਸੀਂ ਮਤਲਬ ਸਾਨੂੰ ਦੱਸ ਸਕਦੇ ਹੋ, ਤੁਸੀਂ ਆਪਣੀ ਚੁਆਇਸ ਦੇ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਆ ਗਈ ਜੀ ਇਹਦੀ ਪਲੇਨ ਆਪਾਂ ਰੱਖੀ ਆ ਬਾਟਮ ਇਹਦੇ ਨਾਲ, ਤੇ ਬਾਟਮ ਦੇ ਆਪਾਂ ਪੌਂਚਿਆਂ ਤੇ ਵੀ ਇਦਾਂ ਕੰਮ ਦਿੱਤਾ ਹੋਇਆ, ਦੇਖ ਸਕਦੇ ਹੋ, ਠੀਕ ਹੈ ਜੀ। ਇਹ ਆ ਗਈ ਬਾਟਮ ਦਾ ਕੰਮ। ਇਹ ਪਾਕਿਸਤਾਨੀ ਬਾਟਮ ਰੈਡੀ ਹੋਈ ਹੈ, ਤਾਂ ਤੁਸੀਂ ਚਾਹੋ ਤਾਂ ਮਤਲਬ ਪਟਿਆਲਾ ਜਿੱਦਾਂ ਦੀ ਵੀ ਰੈਡੀ ਕਰਾਉਣਾ ਚਾਹੁੰਦੇ ਹੋ, ਤੁਹਾਡੀ ਚੁਆਇਸ ਆ। ਕਲਰ ਇਹ ਬਹੁਤ ਹੀ ਪਿਆਰਾ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ ਪਲੇਨ ਬੇਸ ਕਲਰ ਦਾ, ਤੇ ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਗ੍ਰੀਨ, ਜਿੱਦਾਂ ਆਪਣੇ ਵਰਕ ਦੇ ਵਿੱਚ ਆ ਜਾਂਦਾ, ਐਂਡ ਗੋਲਡਨ ਟੱਚ ਦੇ ਕੇ ਦੇਖ ਸਕਦੇ ਹੋ। ਦੁਪੱਟੇ ਤੇ ਆਪਾਂ ਕੰਮ ਨਹੀਂ ਕੀਤਾ ਜੀ, ਆਪਾਂ ਲੇਸ ਨਾਲ ਹੀ ਇਹਨੂੰ ਬਹੁਤ ਪਿਆਰਾ ਜਿਹਾ ਡਿਜ਼ਾਈਨ ਕੀਤਾ, ਕਿਉਂਕਿ ਸ਼ਰਟ ਆਪਣੀ ਕਾਫੀ ਹੈਵੀ ਆ ਜਾਂਦੀ ਫਰੰਟ ਐਂਡ ਬੈਕ ਤੇ, ਤਾਂ ਪਲੇਨ ਦੁਪੱਟਾ ਇਹਦੇ ਨਾਲ ਜ਼ਿਆਦਾ ਵਧੀਆ ਲੱਗਦਾ। ਤੁਸੀਂ ਚਾਹੋ ਤਾਂ ਦੁਪੱਟੇ ਤੇ ਵੀ ਕਰਵਾ ਸਕਦੇ ਹੋ ਕੰਮ, ਇਹ ਤੁਹਾਡੀ ਆਪਣੀ ਚੁਆਇਸ ਦੇ ਅਕੋਰਡਿੰਗ ਹੋਊਗਾ, ਠੀਕ ਹੈ ਜੀ। ਬਟ ਇਹਦੇ ਨਾਲ ਦੁਪੱਟਾ ਪਲੇਨ ਰੈਡੀ ਹੋਇਆ। ਇਹ ਐਜ਼ it is ਬਣਿਆ ਹੋਇਆ ਵੀ ਬਹੁਤ ਪਿਆਰਾ ਲੱਗ ਰਿਹਾ, ਬਟ ਤੁਸੀਂ ਆਪਣੀ ਚੁਆਇਸ ਦੇ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਇਹ ਸੂਟ ਆਪਣਾ ਰੈਡੀ ਹੋਇਆ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਹੈ।
ਇਹ ਹੈਗਾ ਜੀ ਰਸਟੀ ਜਾਂ ਔਰੇਂਜ ਕਲਰ, ਮਤਲਬ ਬ੍ਰਾਈਟ ਔਰੇਂਜ ਨਹੀਂ, ਰਸਟ ਮਿੱਠਾ ਜਿਹਾ ਰਸਟੀ ਜਿਹੀ ਟੋਨ ਆ ਇਹ। ਇਹ ਕਲਰ ਜਿੱਦਾਂ ਨਹੀਂ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਕਲਰ ਆਪਣਾ, ਇਹ ਵਾਲਾ ਕਲਰ ਆ ਗਿਆ ਰਸਟੀ ਜਿਹਾ, ਠੀਕ ਹੈ ਜੀ। ਇਹ ਹੈਗੀ ਹੈ ਬਨਾਰਸੀ ਦੇ ਵਿੱਚ, ਜਾਰਜਟ ਬਨਾਰਸੀ ਦੀ ਸ਼ਰਟ ਹੈ ਜੀ। ਤੁਹਾਨੂੰ ਦਿਖਾਉਂਦੀ ਹਾਂ, ਜਾਰਜਟ ਬਨਾਰਸੀ ਦੇ ਵਿੱਚ ਸ਼ਰਟ ਆ ਜਾਂਦੀ ਹੈ ਜੀ। ਇਹਦੇ ਵਿੱਚ ਨੀਚੇ ਪੂਰੀ ਵੀਵਿੰਗ ਹੈ, ਪਿਓਰ ਦੀ ਸ਼ਰਟ ਹੈ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਸ਼ਰਟ ਦੇ ਉੱਪਰ ਆਪਾਂ ਕੰਮ ਨਹੀਂ ਕੀਤਾ, ਇਹਨੂੰ ਆਪਾਂ ਕਲੀਆਂ, ਥੋੜੀ ਏ ਲਾਈਨ ਸ਼ਰਟ ਰੱਖੀ ਹੈ, ਇਦਾਂ ਕਲੀਆਂ ਦਿੱਤੀਆਂ ਹੋਈਆਂ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਫਰੰਟ ਐਂਡ ਬੈਕ, ਆਪਾਂ ਬੈਕ ਤੇ ਵੀ ਇਹਦੇ ਕਲੀਆਂ ਦਿੱਤੀਆਂ ਹੋਈਆਂ, ਫਰੰਟ ਐਂਡ ਬੈਕ ਕਲੀਆਂ ਦਿੱਤੀਆਂ। ਏ ਲਾਈਨ ਸ਼ਰਟ ਰੱਖੀ ਹੈ, ਬਹੁਤ ਜ਼ਿਆਦਾ ਨਹੀਂ, ਮਤਲਬ ਨਾਰਮਲ ਜਿਹੀ ਏ ਲਾਈਨ ਰੱਖੀ ਹੈ ਸ਼ਰਟ ਆਪਾਂ ਇਹ, ਠੀਕ ਹੈ ਜੀ। ਐਂਡ ਇਹਦੀ ਪਲੇਨ ਆ ਗਈ ਜੀ ਬਾਟਮ। ਬਾਟਮ ਦੇ ਉੱਪਰ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਪੂਰਾ ਕੱਟ ਵਰਕ ਕੀਤਾ ਹੋਇਆ ਜੀ। ਫਿਨਿਸ਼ਿੰਗ ਤੁਸੀਂ ਚੈੱਕ ਕਰੋ ਕੱਟ ਵਰਕ the. And ਉੱਪਰ ਇਦਾਂ ਇਹਦੇ ਚ ਅੰਟੀਕ ਗੋਲਡਨ ਟੱਚ ਆਪਾਂ ਜਿਹੜਾ ਆਪਣੀ ਸ਼ਰਟ 'ਚ ਆ ਰਿਹਾ ਦੇ ਕੇ, ਅੰਟੀਕ ਦਾ ਕਟਦਾਣਾ ਵਗੈਰਾ ਦੇ ਕੇ, ਹੈ ਨਾ, ਸਿੱਪੀ ਦਬਕਾ, ਤੁਸੀਂ ਇਹ ਚੀਜ਼ ਨੋਟ ਕਰੋ ਜੀ, ਬਹੁਤ ਪਿਆਰੀ ਜੀ ਇਹਦੀ ਫਿਨਿਸ਼ਿੰਗ ਹੈ ਕੱਟ ਵਰਕ ਦੀ। ਇੱਦਾਂ ਇਹਦੀਆਂ ਮੂਹਰੀਆਂ ਆ ਜਾਂਦੀਆਂ। ਇਹ ਆਪਣਾ ਸਿੰਪਲ ਸੋਬਰ ਯੂਨੀਕ ਜਿਹਾ ਪੀਸ ਰੈਡੀ ਹੋਇਆ ਇੱਦਾਂ, ਠੀਕ ਹੈ ਜੀ। ਇਹ ਪਾਕਿਸਤਾਨੀ ਸਲਵਾਰ ਹੈ ਜੀ ਰੱਖੀ ਆਪਾਂ ਇੱਦਾਂ, ਠੀਕ ਹੈ ਜੀ। ਇਹ ਸਲਵਾਰ ਦਾ ਕੰਮ ਆ ਗਿਆ। ਇਹਦੀ ਸ਼ਰਟ ਹੋ ਗਈ ਬਨਾਰਸੀ ਸ਼ਰਟ, ਐਂਡ ਤੁਸੀਂ ਚਾਹੋ ਤਾਂ ਸ਼ਰਟ ਤੇ ਵੀ ਆਪਾਂ ਕੰਮ ਕਰ ਸਕਦੇ। ਔਰਗੈਂਜ਼ਾ ਦਾ ਆਪਾਂ ਇਹਦੇ ਨਾਲ ਰੱਖਿਆ ਜੀ ਦੁਪੱਟਾ ਪਲੇਨ। ਦੁਪੱਟੇ ਦੀ ਹਜੇ ਫਿਨਿਸ਼ਿੰਗ ਹੋਣੀ ਹੈ, ਇਹਦੀ ਲੇਸ ਨਾਲ ਫਿਨਿਸ਼ਿੰਗ ਹੋਏਗੀ, ਹਜੇ ਫਿਨਿਸ਼ਿੰਗ ਨਹੀਂ ਹੋਈ ਹੈਗੀ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਦੁਪੱਟੇ ਦੀ ਪ੍ਰੋਪਰ ਫਿਨਿਸ਼ਿੰਗ ਹੋਊਗੀ ਜੀ। ਬਾਕੀ ਇਹ ਵਾਲਾ ਫੈਬਰਿਕ ਆਪਣਾ ਵਾਈਟ ਦੇ ਵਿੱਚ ਆਉਂਦਾ ਜੀ, ਜਿੱਦਾਂ ਇਹ ਅਸੀਂ ਡਾਈ ਕਰਵਾਇਆ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਆਪਣੀ ਚੁਆਇਸ ਦੇ ਤੇ ਡਾਈ ਕਰਵਾ ਸਕਦੇ ਹੋ। ਤੁਸੀਂ ਸਾਨੂੰ ਆਪਣੀ ਚੁਆਇਸ ਦੱਸ ਸਕਦੇ ਹੋ ਕਲਰ ਦੀ, ਆਪਾਂ ਸੇਮ ਕਲਰ ਤੇ ਤੁਹਾਨੂੰ ਰੈਡੀ ਕਰਕੇ ਦਵਾਂਗੇ। ਜਿੱਦਾਂ ਇਹ ਵਰਕ ਥੋੜਾ ਬਹੁਤ ਆਪਾਂ ਸ਼ਰਟ ਤੇ ਵੀ ਰੱਖ ਸਕਦੇ ਹਾਂ, ਠੀਕ ਹੈ ਜੀ। ਐਂਡ ਇਦਾਂ ਵੀ ਇਹ ਬਹੁਤ ਪਿਆਰਾ ਲੱਗ ਰਿਹਾ ਤੇ ਬਹੁਤ ਹੀ ਪਿਆਰਾ ਜਿਹਾ ਇਹ ਕਲਰ ਹੈ। ਇਹ ਵੀ ਆਪਣਾ ਕਲਰ, ਇਹ ਵੀ ਬਹੁਤ ਟ੍ਰੈਂਡ ਦੇ ਵਿੱਚ ਹੈ ਜੀ। ਇਹ ਆਪਣਾ ਮਤਲਬ ਮੋਰ ਪੰਖੀ ਜਿਹੀ ਟੋਨ ਦਾ ਕਲਰ ਆ ਜਾਂਦਾ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ ਕਲਰ ਵੀ ਅੱਜ ਕੱਲ੍ਹ। ਤੇ ਇਹ ਖਾਦੀ ਫੈਬਰਿਕ ਹੈ, ਖਾਦੀ ਫੈਬਰਿਕ ਦੇ ਉੱਪਰ ਇਹ ਆਪਣਾ ਰੈਡੀ ਹੋਇਆ। ਇਹ ਡਿਜ਼ਾਈਨ ਵੀ ਆਪਣਾ ਸੁਪਰ ਹਿੱਟ ਚੱਲ ਰਿਹਾ, ਆਪਣੇ ਕਾਫੀ ਸੂਟ ਇਹਦੇ ਵਿੱਚ ਰੈਡੀ ਹੋ ਰਹੇ ਆ। ਇਹ ਵੀ ਸੂਟ ਆਪਣਾ ਰੈਡੀ ਹੋ ਕੇ ਜਾ ਰਿਹਾ, ਇਹਨਾਂ ਸੂਟਾਂ ਦੇ ਨਾਲ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਆ ਗਿਆ ਜੀ ਇਹਦਾ ਨੈਕ ਡਿਜ਼ਾਈਨ, ਪੂਰਾ ਜਰੀ ਦਾ ਕੰਮ ਆ ਜਾਂਦਾ ਬਾਦਲੇ ਦੇ ਵਿੱਚ, ਨੈਕ ਆ ਗਈ ਐਂਡ ਇਹਦੇ ਵਿੱਚ ਆਪਾਂ ਬੰਚ ਦਿੱਤੇ ਹੋਏ ਆ।
ਦੇਖ ਸਕਦੇ ਹੋ ਤੁਸੀਂ work the finishing, shading, pink, light light pink colour and fabric ਦੇ ਲਾਈਟ ਡਾਰਕ ਦਿੱਤੇ ਹੋਏ ਆ। ਠੀਕ ਹੈ ਜੀ। ਇੱਕ ਬੰਚ ਨੈਕ ਕੋਲੇ ਆ ਜਾਂਦਾ, ਇੱਕ ਆਪਣਾ ਇੱਥੇ ਆ ਜਾਊਗਾ। ਐਂਡ ਇਹ ਆਪਣਾ ਆ ਗਿਆ ਜੀ ਇਹਦਾ ਘੇਰਾ, ਘੇਰੇ ਤੇ ਪੂਰਾ ਬਾਰਡਰ ਆ ਜਾਂਦਾ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰੋ। ਐਂਡ ਇਹ ਘੇਰੇ ਦੇ ਉੱਪਰ ਬੰਚ ਆ ਜਾਂਦਾ। ਠੀਕ ਹੈ ਜੀ। ਵਰਕ ਦੇ ਕਲਰ ਦੀ ਆਪਾਂ ਇਹਨੂੰ ਪਾਈਪ, ਸੌਰੀ, ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਐਂਡ ਸਲੀਵਸ ਤੇ ਵੀ ਪੂਰਾ ਬਾਰਡਰ ਆ ਜਾਂਦਾ। ਠੀਕ ਹੈ ਜੀ। ਇਹ ਖਾਦੀ ਫੈਬਰਿਕ ਹੈ, ਬਹੁਤ ਪਿਆਰਾ ਜਿਹਾ ਫੈਬਰਿਕ ਹੈ। ਬਾਕੀ ਤੁਸੀਂ ਮਤਲਬ ਆਪਣੀ ਚੁਆਇਸ ਦੇ ਅਕੋਰਡਿੰਗ ਰੱਖ ਸਕਦੇ ਹੋ ਫੈਬਰਿਕ, ਸਾਨੂੰ ਦੱਸ ਸਕਦੇ ਹੋ। ਕਲਰ ਵੀ ਤੁਸੀਂ ਆਪਣੀ ਚੁਆਇਸ ਦਾ ਰੱਖ ਸਕਦੇ ਹੋ ਐਂਡ ਫੈਬਰਿਕ ਵੀ। ਬਾਕੀ ਆਪਣੇ ਇਹ piece as it is colour ਤੇ ਹੀ ਬਣ ਰਿਹਾ, ਬਟ ਤੁਸੀਂ ਚਾਹੋ ਤਾਂ ਆਪਾਂ ਡਿਫਰੈਂਟ ਕਲਰ ਤੇ ਵੀ ਇਹ ਰੈਡੀ ਕਰ ਦਾਂਗੇ। ਇਹ ਇਹਦੀ ਸਲਵਾਰ ਤੇ ਆ ਗਿਆ ਜੀ, ਪਾਕਿਸਤਾਨੀ ਸਲਵਾਰ ਰੈਡੀ ਹੋਈ ਆ, ਸਲਵਾਰ ਤੇ ਕੰਮ ਆ ਜਾਂਦਾ। ਠੀਕ ਹੈ ਜੀ। ਇਹ ਆ ਗਿਆ ਪਿਓਰ ਔਰਗੈਂਜ਼ਾ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਆਪਾਂ ਗੋਲਡਨ ਸਕੈਲਪਿੰਗ ਦਿੱਤੀ ਹੋਈ ਹੈ ਇਦਾਂ, ਤੁਸੀਂ ਚੈੱਕ ਕਰ ਸਕਦੇ ਹੋ। ਸਕੈਲਪਿੰਗ ਵੀ ਬਹੁਤ ਪਿਆਰੀ ਕੀਤੀ ਹੋਈ ਹੈ ਆਪਾਂ, ਦਾ ਕੱਟ ਕੱਟ ਵਰਕ ਦਿੱਤਾ ਹੋਇਆ। ਠੀਕ ਹੈ ਜੀ। ਫੋਰ ਸਾਈਡ ਇਦਾਂ ਆ ਗਿਆ ਕੱਟ ਵਰਕ ਐਂਡ ਇਹਦੇ ਛੋਟੇ ਪੱਲਿਆਂ ਦੇ ਉੱਪਰ ਆਪਾਂ ਇਦਾਂ ਬੂਟੀਆਂ ਦਿੱਤੀਆਂ ਹੋਈਆਂ। ਇਦਾਂ ਦੋ ਤਰ੍ਹਾਂ ਦੀ ਬੂਟੀ ਆ ਜਾਂਦੀ ਹੈ ਆਪਣੇ ਛੋਟੇ ਪੱਲਿਆਂ ਦੇ ਉੱਪਰ ਇਦਾਂ, ਜੋ ਕਿ ਬਹੁਤ ਹੀ ਪਿਆਰੀ ਲੱਗਦੀ ਹੈ। ਠੀਕ ਹੈ ਜੀ। ਬਾਕੀ ਕਲਰ ਕੰਬੀਨੇਸ਼ਨ ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਰੱਖ ਸਕਦੇ ਹੋ। ਮੈਂ ਵਾਰ-ਵਾਰ ਇਹ ਚੀਜ਼ ਤੁਹਾਨੂੰ ਦੱਸਦੀ ਹਾਂ ਕਿਉਂਕਿ ਕਾਫੀ ਮੈਸੇਜ ਮੈਨੂੰ ਆਉਂਦੇ ਆ ਕਿ ਆਪਾਂ ਕਲਰ ਚੇਂਜ ਕਰ ਸਕਦੇ ਹਾਂ, ਫੈਬਰਿਕ ਚੇਂਜ ਕਰ। ਹਾਂਜੀ, ਤੁਸੀਂ ਆਪਣੀ ਮਰਜ਼ੀ ਦਾ ਫੈਬਰਿਕ ਐਂਡ ਆਪਣੀ ਚੁਆਇਸ ਦਾ ਕਲਰ ਸਾਨੂੰ ਦੱਸ ਸਕਦੇ ਹੋ, ਤਾਂ ਆਪਾਂ ਤੁਹਾਨੂੰ ਰੈਡੀ ਸੇਮ ਵਰਕ ਰੈਡੀ ਕਰਕੇ ਦਵਾਂਗੇ। ਠੀਕ ਹੈ ਜੀ। ਹਾਂਜੀ, ਇੱਕ ਸਾਰਿਆਂ ਦਾ ਕੁਐਸਚਨ ਹੁੰਦਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ। ਅਸੀਂ ਪਟਿਆਲੇ ਤੋਂ ਆ ਐਂਡ ਆਨਲਾਈਨ ਹੀ ਕੰਮ ਹੈ ਆਪਣਾ ਤੇ ਆਰਡਰ ਤੇ ਆਪਾਂ ਰੈਡੀ ਕਰਦੇ ਹਾਂ ਪੀਸ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਬਹੁਤ ਹੀ ਪਿਆਰਾ ਜਿਹਾ ਮਹਿੰਦੀ ਜਿਹਾ ਸ਼ੇਡ ਦਾ ਕਲਰ ਹੈ ਜੀ। ਇਹ ਆਪਣਾ ਸੈਲਫ ਲਾਈਨਿੰਗ ਦੇ ਵਿੱਚ ਫੈਬਰਿਕ ਆ ਜਾਂਦਾ, ਥੋੜੀ ਥੋੜੀ ਇਹਦੇ ਵਿੱਚ ਸ਼ਾਈਨ ਆ। ਕਾਫੀ ਸੂਟ ਆਪਣੇ ਇਹ ਫੈਬਰਿਕ ਤੇ ਬਣਦੇ ਆ। ਇਹ ਸਰਦੀ ਗਰਮੀ ਆਪਾਂ ਵੇਅਰ ਕਰ ਸਕਦੇ ਹਾਂ ਇਹ ਫੈਬਰਿਕ ਨੂੰ, ਇਦਾਂ ਦਾ ਫੈਬਰਿਕ ਹੈ ਇਹ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਪੀਸ ਰੈਡੀ ਹੋਇਆ। ਕਲਰ ਇਹਦਾ ਬਹੁਤ ਪਿਆਰਾ ਹੈ ਜੀ। ਇਹਦੇ ਨੈਕ ਤੇ ਕੰਮ ਆ ਗਿਆ ਜੀ। ਇਹ ਪੂਰਾ ਗੋਟੇ ਦਾ ਵਰਕ ਕੀਤਾ ਹੋਇਆ ਜੀ। ਤੁਸੀਂ ਦੇਖੋ, ਅੱਜ ਵਾਲੇ ਵਰਕ ਆਪਣੇ ਸਾਰੇ ਡਿਫਰੈਂਟ ਡਿਫਰੈਂਟ ਵਰਕ ਕੀਤੇ ਹੋਏ ਆ। ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਇਹਦੀ ਵਰਕ ਦੀ, ਕਿਉਂਕਿ ਇਹਨੂੰ ਜਿੱਦਾਂ ਮਰਜ਼ੀ ਆਪਾਂ ਯੂਜ਼ ਕਰੀਏ ਨਿਕਲੂਗਾ ਨਹੀਂ। ਐਂਡ ਕੁੜਤਾ ਪੱਟੀ ਦਿੱਤੀ ਹੋਈ ਹੈ ਵੀ ਗੋਟੇ ਦੇ ਵਿੱਚ ਆ ਜਾਂਦਾ ਇਦਾਂ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਕਲਰ ਕੰਬੀਨੇਸ਼ਨ ਆਪਾਂ ਇਹਨੂੰ ਮਿੱਠਾ ਜਿਹਾ ਔਰੇਂਜ ਸ਼ੇਡ ਦਿੱਤਾ ਹੋਇਆ। ਇਹਦੀ ਨੈਕ ਤੇ ਕੰਮ ਕੀਤਾ ਜੀ। ਵਰਕ ਦੇ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿੱਤੀ।
ਐਂਡ ਇਹਦੀਆਂ ਸਲੀਵਸ ਤੇ ਕੰਮ ਆ ਜਾਂਦਾ, ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਬੈਲ ਸਲੀਵਸ ਰੱਖੀਆਂ ਹੋਈਆਂ, ਇਹ ਸਲੀਵਸ ਤੇ ਕੰਮ ਆ ਜਾਂਦਾ, ਜੋ ਕਿ ਬਹੁਤ ਹੀ ਪਿਆਰੀਆਂ ਬਣੀਆਂ ਹੋਈਆਂ। ਠੀਕ ਹੈ ਜੀ, ਇਹ ਸਲੀਵਸ ਤੇ ਕੰਮ ਆ ਗਿਆ, ਨੈਕ ਆ ਗਈ ਇਹਦੀ, ਪਾਕਿਸਤਾਨੀ ਰੱਖੀ ਹੈ ਜੀ ਆਪਾਂ ਇਹਦੀ ਸਲਵਾਰ ਇਦਾਂ। ਇਹ ਸਲਵਾਰ ਤੇ ਕੰਮ ਆ ਗਿਆ, ਜੋ ਸਲੀਵਸ ਤੇ ਕੰਮ ਹੈ ਸੇਮ ਕੰਮ ਆਪਣੀ ਸਲਵਾਰ ਤੇ ਆ ਜਾਂਦਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਤੇ ਇਹਦੇ ਨਾਲ ਦੁਪੱਟਾ ਜਿਹੜਾ ਕੰਬੀਨੇਸ਼ਨ ਰੱਖਿਆ ਆਪਾਂ, ਇਹ ਚਨੌਨ ਦਾ ਦੁਪੱਟਾ ਹੈ ਜੀ, ਦੁਪੱਟੇ ਦੇ ਉੱਪਰ ਬਲੌਕ ਹੋਈ ਹੋਈ ਹੈ। ਇਹ ਵੀ ਆਪਣਾ ਡਿਫਰੈਂਟ ਜਿਹਾ ਕਨਸੈਪਟ ਆ। ਐਦਾਂ ਇਹ ਦੁਪੱਟਾ ਆ ਜਾਂਦਾ, ਚਨੌਨ ਦਾ ਦੁਪੱਟਾ, ਫੋਰ ਸਾਈਡ ਬਾਰਡਰ ਆ ਜਾਂਦਾ, ਵਿੱਚ ਪੂਰੇ ਦੇ ਬਲੌਕ ਪੇਂਟਿੰਗ ਕੀਤੀ ਹੋਈ ਆ। ਠੀਕ ਹੈ ਜੀ, ਐਦਾਂ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਲੱਗ ਰਿਹਾ। ਠੀਕ ਹੈ ਜੀ, ਇਹ ਆ ਗਏ ਆਪਣੇ ਅੱਜ ਵਾਲੇ ਸੂਟ। ਇਹ ਵੀ ਫੈਬਰਿਕ, ਇਹ ਫੈਬਰਿਕ ਵੀ ਬਹੁਤ ਪਿਆਰਾ, ਕਿਉਂਕਿ ਇਦਾਂ ਦਾ ਫੈਬਰਿਕ ਹੈ, ਇਹ ਆਪਾਂ ਗਰਮੀ 'ਚ ਵੀ ਵੇਅਰ ਕਰ ਸਕਦੇ ਹਾਂ, ਜਿੱਦਾਂ ਛੋਟੇ-ਮੋਟੇ ਫੰਕਸ਼ਨ ਹੁੰਦੇ ਆ ਆਪਾਂ ਨੂੰ, ਐਂਡ ਸਰਦੀ 'ਚ ਵੀ, ਕਿਉਂਕਿ ਲਾਈਨਿੰਗ ਲੱਗ ਕੇ ਰੈਡੀ ਹੁੰਦਾ ਜੀ ਇਹ। ਤਾਂ ਇਹ ਫੈਬਰਿਕ ਬਹੁਤ ਪਿਆਰਾ ਜਿਹਾ ਫੈਬਰਿਕ ਹੈ ਇਹ। ਬਾਕੀ ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਦੁਪੱਟਾ ਤੁਸੀਂ ਇਹਦੇ ਨਾਲ ਪਲੇਨ ਰੱਖਣਾ ਚਾਹੁੰਦੇ ਹੋ ਤਾਂ ਪਲੇਨ ਵੀ ਰੈਡੀ ਹੋ ਜਾਊਗਾ। ਬਾਕੀ ਜੇ ਇਹ ਵਰਕ ਤੁਸੀਂ ਘੇਰੇ ਤੇ ਐਡ ਔਨ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਘੇਰੇ ਤੇ ਵੀ ਕਰ ਦਾਂਗੇ, ਇਹ ਆਪਣੀ ਚੁਆਇਸ ਦੇ ਅਕੋਰਡਿੰਗ ਹੁੰਦਾ। ਠੀਕ ਹੈ ਜੀ, ਤੇ ਇਹ ਸੀ ਜੀ ਆਪਣੀ ਅੱਜ ਵਾਲੀ ਕਲੈਕਸ਼ਨ। ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਤੇ ਤੁਸੀਂ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ ਤੇ ਇੰਨਾ ਪਿਆਰ ਦਿੰਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ, ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।